ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Pendu Ghuman Vlog ਦੇ ਵਿੱਚ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਕਰਦੇ ਹਾਂ ਜੀ ਅੱਜ ਦੇ ਬਲੌਗ ਦੀ ਸ਼ੁਰੂਆਤ। ਆਪਾਂ ਆ ਗਏ ਸੀ ਜੀ ਸਕੂਲ ਤੋਂ ਘਰ। ਸਕੂਲੋਂ ਵਾਪਸ ਆਉਂਦਿਆਂ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਸੀ ਕਿਉਂਕਿ ਮਾਰਕੀਟ ਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਕੰਮ ਸੀਗਾ। ਸੋ ਬੱਚਿਆਂ ਨੂੰ ਹੋ ਗਈਆਂ ਨੇ ਜੀ ਰਿਜ਼ਲਟ ਪ੍ਰੈਪਰੇਸ਼ਨ ਦੇ ਲਈ ਛੁੱਟੀਆਂ, ਕਿਉਂਕਿ ਐਗਜ਼ਾਮ ਹੋ ਗਏ ਸੀ ਜੀ ਸਾਰੇ ਓਵਰ। ਮਨਮੀਤ ਦੇ ਐਗਜ਼ਾਮ ਵੀ ਹੋ ਗਏ ਨੇ ਤੇ ਉਹਨੂੰ ਵੀ ਛੁੱਟੀਆਂ ਹੋ ਗਈਆਂ ਨੇ, ਪਰ ਟੀਚਰਸ ਨੇ ਜਿਹੜੇ ਉਹ ਰੈਗੂਲਰਲੀ ਸਕੂਲ ਜਾ ਰਹੇ ਨੇ ਕਿਉਂਕਿ ਉਹਨਾਂ ਨੇ ਰਿਜ਼ਲਟ ਰੈਡੀ ਕਰਨਾ। ਸੋ ਮਨਮੀਤ ਕਹਿੰਦਾ, ਮੰਮਾ ਅੱਜ ਡਿਨਰ ਦੇ ਵਿੱਚ ਮੈਨੂੰ ਤੁਸੀਂ ਬਣਾ ਕੇ ਦਿਓ ਰਾਜਮਾਂਹ ਚਾਵਲ। ਸੋ ਆਪਾਂ ਬਣਾਉਣੇ ਜੀ ਰਾਜਮਾਂਹ ਚਾਵਲ। ਤੁਸੀਂ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਕਰਕੇ ਸਾਡੀ ਹੌਸਲਾ ਅਫਜ਼ਾਈ ਕਰਦੇ ਰਹੋ ਜੀ। ਹਾਂਜੀ, ਹੁਣ ਆਪਾਂ ਕਰਦੇ ਹਾਂ ਜੀ ਰਾਜਮਾਂਹ ਚਾਵਲ ਬਣਾਉਣ ਦੀ ਤਿਆਰੀ। ਰਾਜਮਾਂਹ ਆਪਾਂ ਸਵੇਰੇ ਭਿਉਂ ਗਏ ਸੀ, ਦੇਖੋ। ਸੋ ਹੁਣ ਆਪਾਂ ਰੈਡੀ ਕਰਦੇ ਹਾਂ ਰਾਜਮਾਂਹ ਦਾ ਮਸਾਲਾ। ਤੁਸੀਂ ਬਣੇ ਰਹੋ ਜੀ ਵਲੌਗ ਦੇ ਵਿੱਚ। ਵੈਸੇ ਤਾਂ ਮੈਂ ਅੰਦਰ ਹੀ ਬੈਠ ਕੇ ਕੱਟ ਲੈਂਦੀ ਹੁੰਦੀ ਹਾਂ ਮਸਾਲਾ ਵਗੈਰਾ। ਹੁਣ ਮੈਂ ਸੋਚਿਆ ਬਾਹਰ ਧੁੱਪ ਵਧੀਆ, ਚਲੋ ਧੁੱਪੇ ਬੈਠ ਕੇ ਕੱਟ ਲੈਂਦੇ ਹਾਂ। ਬਾਹਰ ਮੰਜਾ ਕੱਢ ਦਿਓ ਮੈਨੂੰ, ਉੱਥੇ ਰੱਖ ਦਿਓ ਧੁੱਪੇ। ਮੌਸਮ ਦੇਖੋ ਵਧੀਆ ਧੁੱਪ ਹੈ। ਸਕੂਲ 'ਚ ਸਾਰਾ ਦਿਨ ਅੰਦਰ ਹੀ ਬੈਠੇ ਰਹਿਣੇ ਆ ਨਾ, ਤਾਂ ਕਰਕੇ ਮੈਂ ਸੋਚਿਆ ਚਲੋ ਹੁਣ ਧੁੱਪੇ ਬਹਿ ਕੇ ਮਸਾਲਾ ਕੱਟਦੇ ਹਾਂ, ਪਿਆਜ਼ ਵਗੈਰਾ। ਸਰਦਾਰ ਜੀ ਨੇ ਆਪਣਾ ਮੰਜਾ ਕੱਢਤਾ ਸੀ ਧੁੱਪੇ। ਹੁਣ ਆਪਾਂ ਕੱਟਦੇ ਹਾਂ ਜੀ ਪਿਆਜ਼, ਲਸਣ ਵਗੈਰਾ ਧੁੱਪੇ ਬਹਿ ਕੇ। ਤੁਸੀਂ ਸਿੱਟੇ ਮਟਰ?
ਹਾਂ, ਮੈਂ ਇੱਕ ਗੇੜਾ ਤਾਂ ਲਾਇਆ ਰੇਹੜੀ ਵਿੱਚ।
ਹੂੰ।
ਫਿਰ ਵੀਹ ਪੱਚੀ ਲਿਫਾਫੇ ਤੇ ਫਿਰ ਇੱਕ ਦੋ ਗੇੜਿਆਂ 'ਚ ਹੀ ਜਾਣਗੇ।
ਅੱਛਾ, ਡੈਡੀ ਤਾਂ ਉੱਥੇ ਹੀ ਨੇ ਹਨਾ ਖੇਤੇ?
ਹੂੰ। ਡੈਡੀ ਦਾ ਖੇਤ ਹੈ, ਉਹਨਾਂ ਨੂੰ ਲੈ ਕੇ ਆਉਣਾ ਮੈਂ ਰੇਹੜੀ।
ਅੱਛਾ, ਅੱਜ ਇਹਨਾਂ ਨੂੰ ਕੀ ਹੋ ਰਿਹਾ ਹੈ? ਇੰਨਾ ਗਾਹ ਕਿਉਂ ਪਾਉਂਦੇ ਨੇ ਇਹ?
ਪਤਾ ਨਹੀਂ ਇਹਨਾਂ ਨੂੰ, ਇਹ ਤਾਂ ਫਿਰ ਰੋਜ਼ ਐਂ ਕਰੀ ਜਾਂਦੇ ਨੇ।
ਅੱਛਾ, ਅੱਜ ਤਾਂ ਜ਼ਿਆਦਾ ਹੀ ਲੱਗ ਰਹੇ ਨੇ ਕੁਛ।
ਹੂੰ।
ਸਰਦਾਰ ਸਾਹਿਬ ਲੱਗੇ ਨੇ ਜੀ ਹੁਣ ਖੇਤ ਜਾਣ, ਮਟਰ ਲੈ ਕੇ ਜਾਣਗੇ ਦੁਬਾਰਾ ਭਵਾਨੀਗੜ੍ਹ। ਬਾਏ। ਹਾਂਜੀ, ਆਪਾਂ ਚੱਲਦੇ ਹਾਂ ਹੁਣ ਅੰਦਰ, ਕਰਦੇ ਹਾਂ ਆਪਣੀ ਤਿਆਰੀ। ਹੁਣ ਕੱਟਣ ਲੱਗਦੇ ਹਾਂ ਜੀ ਆਪਾਂ ਟਮਾਟਰ ਤੇ ਅਦਰਕ। ਟਮਾਟਰ ਆਪਾਂ ਬਾਜ਼ਾਰੋਂ ਉਸ ਦਿਨ ਇੱਕ ਕਿਲੋ ਲੈ ਆਂਦੇ ਸੀ ਤੇ ਅਦਰਕ ਵੀ ਕਾਫੀ ਇਕੱਠੇ ਹੀ ਲੈ ਆਈ ਸੀ ਮੈਂ।
ਸਾਰਾ ਮਸਾਲਾ ਆਪਾਂ ਕੁੱਟ ਕੇ ਤਿਆਰ ਕਰਦੇ ਹਾਂ, ਕਿਉਂਕਿ ਉਹਦੇ ਨਾਲ ਸਬਜ਼ੀ ਵੀ ਗਾੜ੍ਹੀ ਬਣਦੀ ਹੈ ਅਤੇ ਮਸਾਲਿਆਂ ਦਾ ਪ੍ਰੋਪਰ ਟੇਸਟ ਵੀ ਆਉਂਦਾ ਗਾ। ਬੱਚੇ ਤੁਹਾਨੂੰ ਪਤਾ ਹੈ ਅਦਰਕ ਵਗੈਰਾ, ਲਸਣ ਵਗੈਰਾ ਘੱਟ ਹੀ ਪਸੰਦ ਕਰਦੇ ਹੁੰਦੇ ਨੇ, ਹੈ ਨਾ। ਸੋ ਆਪਾਂ ਕੁੱਟ ਕੇ ਖਵਾ ਦਿੰਦੇ ਹਾਂ, ਫਿਰ ਬੱਚੇ ਨੂੰ ਪਤਾ ਵੀ ਘੱਟ ਲੱਗਦਾ ਕੁੱਟ ਕੇ ਖਵਾਉਂਦੇ ਹਾਂ ਜਦੋਂ ਆਪਾਂ, ਮਤਲਬ ਉਹਨਾਂ ਨੂੰ ਦੰਦਾਂ ਥੱਲੇ ਨਹੀਂ ਆਉਣੀ ਚਾਹੀਦੀ ਉਹਨਾਂ ਦੇ ਚੀਜ਼। ਮੇਨ ਪ੍ਰੋਬਲਮ ਇਹ ਹੋ ਜਾਂਦੀ ਹੈ ਵੀ ਜਦੋਂ ਉਹਨਾਂ ਨੂੰ ਦਿਖ ਜਾਂਦੀ ਹੈ ਨਾ, ਫਿਰ ਉਹ ਦੇਖ ਕੇ ਖਾਂਦੇ ਨਹੀਂ ਵੀ ਵਿੱਚ ਇਹਦੇ ਪਾਇਆ ਤੁਸੀਂ ਨੇ। ਪਹਿਲਾਂ ਆਪਾਂ ਧੋ ਲੈਂਦੇ ਹਾਂ ਇਹਨਾਂ ਨੂੰ, ਪਿਆਜ਼ ਤੇ ਜਿਹੜਾ ਆਪਾਂ ਆਹ ਪਾਇਆ ਸਾਰਾ ਸਮਾਨ। ਹਾਂਜੀ, ਮਸਾਲਾ ਕੱਟ ਕੇ ਕਰ ਲਿਆ ਸੀ ਰੈਡੀ। ਹੁਣ ਆਪਾਂ ਕਰਦੇ ਹਾਂ ਜੀ ਗ੍ਰਾਈਂਡ ਮਸਾਲੇ ਨੂੰ। ਮਸਾਲਾ ਹੋ ਗਿਆ ਜੀ ਆਪਣਾ ਰੈਡੀ। ਗ੍ਰਾਈਂਡਰ ਨੂੰ ਧੋ ਕੇ ਧਰਦੇ ਹਾਂ। ਹਾਂਜੀ, ਮਨਮੀਤ ਮੰਗ ਰਿਹਾ ਕੁਛ ਖਾਣ ਦੇ ਲਈ, ਤੁਸੀਂ ਬਣੇ ਰਹੋ ਬਲੌਗ ਦੇ ਵਿੱਚ। ਮਨਮੀਤ ਨੂੰ ਦੇ ਆਏ ਸੀ ਆਪਾਂ ਫਰੂਟਸ ਖਾਣ ਦੇ ਲਈ। ਜਦੋਂ ਘਰੇ ਰਹਿ ਜਾਂਦਾ ਬਸ ਫਿਰ ਤਾਂ ਉਹਦਾ ਖਾਣ ਹੀ ਨਹੀਂ ਪੂਰਾ ਹੁੰਦਾ, ਮੰਮਾ ਭੁੱਖ ਲੱਗੀ ਹੈ, ਮੰਮਾ ਭੁੱਖ ਲੱਗੀ ਹੈ। ਕਿ ਤੁਹਾਡੇ ਬੱਚੇ ਵੀ ਇਦਾਂ ਹੀ ਕਰਦੇ ਨੇ? ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਹੁਣ ਆਪਾਂ ਰਾਜਮਾਂਹ ਨੂੰ ਚੰਗੀ ਤਰ੍ਹਾਂ ਧੋ ਲਾਂਗੇ, ਕਿਉਂਕਿ ਜਿਹੜੇ ਪਾਣੀ ਵਿੱਚ ਭਿਓਏ ਹੋਏ ਸੀ ਉਹਨਾਂ ਨੂੰ ਕੱਢ ਕੇ ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਲਾਂਗੇ। ਹੁਣ ਆਪਾਂ ਲੱਗੇ ਹਾਂ ਜੀ ਰਾਜਮਾਂਹ ਧੋਣ। ਮਨਮੀਤ ਦੇ ਰਾਜਮਾਂਹ ਚਾਵਲ ਫੇਵਰੇਟ ਨੇ, ਉਹਨੂੰ ਬਹੁਤ ਟੇਸਟੀ ਲੱਗਦੇ ਨੇ ਰਾਜਮਾਂਹ ਚਾਵਲ ਖਾਣੇ, ਤਾਂ ਆਪਾਂ ਉਹਨੂੰ ਥੋੜ੍ਹੇ ਟਾਈਮ ਬਾਅਦ ਹੀ ਬਣਾ ਕੇ ਦੇ ਦਿੰਦੇ ਹੁੰਦੇ ਹਾਂ। ਅਤੇ ਦੁਕਾਨ ਦੀਆਂ ਚੀਜ਼ਾਂ ਜ਼ਿਆਦਾਤਰ ਅਸੀਂ ਅਵੋਇਡ ਹੀ ਕਰਦੇ ਹਾਂ, ਦੁਕਾਨ ਦੀਆਂ ਚੀਜ਼ਾਂ ਨੂੰ ਘੱਟ ਦਿੰਦੇ ਹਾਂ ਖਾਣ ਦੇ ਲਈ, ਜਿਵੇਂ ਲੇਜ਼, ਕੁਰਕੁਰੇ ਵਗੈਰਾ, ਬਿਸਕਿਟ ਵਗੈਰਾ। ਅਸੀਂ ਜਿੰਨਾ ਹੋ ਸਕੇ ਉਹਨੂੰ ਮੀਨਸ ਘਰੇ ਬਣੀਆਂ ਹੋਈਆਂ ਚੀਜ਼ਾਂ ਹੀ, ਜਿਵੇਂ ਘਰ ਦੇ ਆਪਾਂ ਬਿਸਕੁਟ ਬਣਵਾ ਲੈਂਦੇ ਹਾਂ ਜਾਂ ਰਾਜਮਾਂਹ ਚਾਵਲ ਬਣਾ ਲਏ, ਸੇਵੀਆਂ ਬਣਾ ਲਈਆਂ, ਖੀਰ ਬਣਾ ਲਈ। ਖੀਰ ਵੀ ਬਹੁਤ ਪਸੰਦ ਹੈ ਉਹਨੂੰ, ਖੀਰ ਬਣਾ ਲੈਂਦੇ ਹਾਂ ਥੋੜ੍ਹੇ ਦਿਨਾਂ ਬਾਅਦ ਹੀ। ਇੱਦਾਂ ਮਤਲਬ ਘਰੇ ਹੀ ਬਣਾ ਕੇ ਦੇਈ ਜਾਂਦੇ। ਜੇ ਫਰੈਂਚ ਫਰਾਈਜ਼ ਦੀ ਵੀ ਮੰਗ ਕਰਦਾ, ਆਪਾਂ ਘਰੇ ਹੀ ਬਣਾ ਕੇ ਦਿੰਦੇ ਹਾਂ, ਬਾਹਰਲਾ ਨਹੀਂ, ਬਹੁਤ ਘੱਟ ਦਿੰਦੇ ਹਾਂ ਬਾਹਰਲਾ ਮਤਲਬ। ਹੁਣ ਆਪਾਂ ਰਾਜਮਾਂਹ ਜੀ ਚੰਗੀ ਤਰ੍ਹਾਂ ਧੋ ਲਏ ਸੀ, ਹੁਣ ਆਪਾਂ ਬਣਾਉਣ ਲੱਗਦੇ ਹਾਂ ਜੀ ਰਾਜਮਾਂਹ।
ਮਿਰਚਾਂ ਸੀਗੀਆਂ ਮਸਾਲੇ ਦੇ ਵਿੱਚ, ਥੋੜ੍ਹਾ ਜਿਹਾ ਮੈਨੂੰ ਮਿਰਚਾਂ ਤੋਂ ਹੋ ਜਾਂਦਾ, ਮੀਨਸ ਗਲ 'ਚ ਕੁਰਕਰੀ ਜਿਹੀ ਉੱਠਣ ਲੱਗ ਗਈ ਹੁਣ। ਕੁਛ ਮੇਰਾ ਗਲਾ ਕੱਲ੍ਹ ਦਾ ਹੀ ਥੋੜ੍ਹਾ ਜਿਹਾ ਦਰਦ ਕਰ ਰਿਹਾ, ਦੁਖ ਰਿਹਾ ਸੀ ਗਲਾ ਥੋੜ੍ਹਾ ਜਿਹਾ। ਪਹਿਲਾਂ ਆਪਾਂ ਪਾਤਾ ਸੀ ਜੀ ਤੇਲ ਸਰ੍ਹੋਂ ਦਾ, ਹੁਣ ਆਪਾਂ ਪਾਵਾਂਗੇ ਜੀ ਵਿੱਚ ਜੀਰਾ। ਹਾਂਜੀ, ਤੇਲ ਹੋ ਗਿਆ ਜੀ ਆਪਣਾ ਗਰਮ, ਵਿੱਚ ਪਾਵਾਂਗੇ ਜੀ ਆਪਾਂ ਜੀਰਾ। ਜੀਰਾ ਪਾਉਣ ਤੋਂ ਬਾਅਦ ਆਪਾਂ ਪਾਵਾਂਗੇ ਜੀ ਆਪਣਾ ਤਿਆਰ ਕੀਤਾ ਹੋਇਆ ਮਸਾਲਾ। ਮਸਾਲੇ ਤੋਂ ਬਾਅਦ ਨਮਕ, ਮਿਰਚ, ਜੋ ਵੀ ਤੁਸੀਂ ਮਸਾਲੇ ਆਪਣੀ ਸਬਜ਼ੀ ਜਾਂ ਦਾਲ ਦੇ ਵਿੱਚ ਯੂਜ਼ ਕਰਦੇ ਹੋ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਜੀ ਭੁੰਨ ਲਵਾਂਗੇ। ਤੇ ਵਿੱਚ ਥੋੜ੍ਹਾ ਜਿਹਾ ਕਰ ਦਾਂਗੇ ਜੀ ਪਾਣੀ ਐਡ। ਜਿਹੜਾ ਭਾਂਡੇ ਤੇ ਲੱਗਿਆ ਹੋਇਆ ਚਲੋ ਉਹ ਵੀ ਮਸਾਲਾ ਲੈ ਜਾਊਗਾ ਨਾਲ ਹੀ। ਫਿਰ ਪਾਣੀ ਐਡ ਕਰਕੇ ਜੀ ਇਹਨੂੰ ਚੰਗੀ ਤਰ੍ਹਾਂ ਆਪਾਂ ਬਣਨੀ ਰੱਖ ਜਾਵਾਂਗੇ। ਮੈਂ ਮਸਾਲਾ ਉਦੋਂ ਤੱਕ ਭੁੰਨਦੀ ਹੁੰਦੀ ਹਾਂ ਜਦੋਂ ਤੱਕ ਮੀਨਸ ਉਹ ਤੇਲ ਜਾਂ ਘਿਓ ਜੋ ਵੀ ਆਪਾਂ ਤੜਕਾ ਲਾ ਰਹੇ ਹਾਂ ਉਹ ਛੱਡ ਨਾ ਜਾਵੇ। ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਰੈਡੀ ਕਰ ਲਾਂਗੇ ਮਸਾਲੇ ਨੂੰ ਢੱਕ ਕੇ।
ਫਿਰ ਆਪਾਂ ਐਡ ਕਰਾਂਗੇ ਜੀ ਆਲੂ ਤੇ ਰਾਜਮਾ। ਹਾਂਜੀ, ਦੇਖੋ ਤੁਸੀਂ ਮਸਾਲਾ ਆਪਣਾ ਜਿਹੜਾ ਤੇਲ ਆ ਉਹ ਛੱਡਣਾ ਸਟਾਰਟ ਕਰ ਗਿਆ। ਦੇਖੋ, ਹੁਣ ਆਪਾਂ ਇਹਦੇ ਵਿੱਚ ਜੀ ਐਡ ਕਰ ਦਾਂਗੇ ਆਪਣੇ ਆਲੂ। ਮੈਂ ਵੱਡੇ ਪੀਸ ਤਾਂ ਕਰਕੇ ਕੱਟੇ ਨੇ ਕਿਉਂਕਿ ਇਹਨਾਂ ਦੇ ਜਦੋਂ ਆਪਣੀ ਰਾਜਮਾ ਬਣ ਗਏ, ਆਪਾਂ ਆਲੂ ਕੱਢ ਕੇ ਇਹਨਾਂ ਨੂੰ ਮੈਸ਼ ਕਰ ਦਾਂਗੇ ਵਿੱਚ ਹੀ, ਜਿਹਦੇ ਨਾਲ ਜਿਹੜੀ ਰਾਜਮਾ ਉਹ ਵਧੀਆ ਗਾੜੇ ਬਣਦੇ ਆ। ਹੁਣ ਆਪਾਂ ਐਡ ਕਰ ਦਾਂਗੇ ਜੀ ਰਾਜਮਾ। ਹੁਣ ਆਪਾਂ ਜੀ ਇਹਦੇ ਵਿੱਚ ਐਡ ਕਰਾਂਗੇ ਜਿੰਨਾ ਵੀ ਤੁਹਾਨੂੰ ਮਤਲਬ ਰਾਜਮਾ ਗਾੜੇ ਚਾਹੀਦੇ ਆ ਤਾਂ ਤੁਸੀਂ ਘੱਟ ਪਾਣੀ ਯੂਜ਼ ਕਰੋਗੇ, ਜੇ ਤੁਹਾਨੂੰ ਥੋੜੇ ਜਿਹੇ ਪਤਲੇ ਚਾਹੀਦੇ ਆ ਤਾਂ ਤੁਸੀਂ ਵੱਧ ਯੂਜ਼ ਕਰ ਲਓ। ਇਹਨੂੰ ਪਹਿਲਾਂ ਮਾੜਾ ਜਿਹਾ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ, ਫਿਰ ਇਹਦੇ ਵਿੱਚ ਕਰ ਦਾਂਗੇ ਜੀ ਪਾਣੀ ਐਡ। ਇਹਦੇ ਵਿੱਚ ਦੇਖ ਕੇ ਜਿੰਨਾ ਵੀ ਤੁਹਾਨੂੰ ਮਤਲਬ ਚਾਹੀਦਾ ਰਾਜਮਾ ਦੇ ਵਿੱਚ ਪਾਣੀ ਉਨਾ ਕੁ ਪਾ ਦਿਓ। ਹਜੇ ਥੋੜਾ ਜਿਹਾ ਹੋਰ ਪਊਗਾ ਕਿਉਂਕਿ ਆਲੂ ਵੀ ਪਾਣੀ ਸੋਖ ਲੈਂਦੇ ਆ ਨਾ। ਲੋੜ ਅਨੁਸਾਰ ਤੁਸੀਂ ਆਪਦਾ ਪਾਣੀ ਜਿਹੜਾ ਘੱਟ ਵੱਧ ਕਰ ਸਕਦੇ ਹੋ। ਹੁਣ ਆਪਾਂ ਲਗਾ ਕੇ ਢੱਕਣ ਜੀ ਇਹਨੂੰ ਕਰ ਦੇਵਾਂਗੇ ਬੰਦ। ਜਿੰਨਾ ਟਾਈਮ ਆਪਣੇ ਰਾਜਮਾ ਬਣਦੇ ਨੇ ਜੀ, ਉਨਾ ਟਾਈਮ ਆਪਾਂ ਕਰ ਲਾਂਗੇ ਜੀ ਚੌਲ ਸਾਫ਼। ਕੁੱਕਰ ਦਾ ਢੱਕਣ ਬੰਦ ਕਰਕੇ ਜੀ ਆਪਾਂ ਰੱਖਦੇ ਨੇ ਰਾਜਮਾ ਬਣਨੇ, ਇੰਨੇ ਕਰ ਲਾਂਗੇ ਜੀ ਚੌਲਾਂ ਦੀ ਤਿਆਰੀ ਤੇ ਗੁੰਨ ਲਵਾਂਗੇ ਆਟਾ। ਰਾਜਮਾ ਨੂੰ ਜੀ ਆਪਾਂ ਲਵਾਤੀਆਂ ਸੀ ਸੀਟੀਆਂ, ਤਕਰੀਬਨ ਬਣਨ ਵਾਲੀ ਨੇ। ਸਟੀਮ ਨਿਕਲਣ ਤੋਂ ਆਪਾਂ ਕਰਦੇ ਹਾਂ ਚੈੱਕ ਵੀ ਬਣ ਗਏ ਜਾਂ ਨਹੀਂ। ਐਂਡ ਆਪਾਂ ਰੱਖਤਾ ਸੀ ਜੀ ਪਾਣੀ ਗਰਮ ਚੌਲ ਬਣਾਉਣ ਦੇ ਲਈ। ਚੌਲ ਆਪਾਂ ਧੋ ਲਏ ਸੀ, ਸਾਫ਼ ਕਰ ਲਏ ਸੀ। ਆਪਾਂ ਬਣਾਵਾਂਗੇ ਜੀ ਉਬਾਲ ਕੇ ਚੌਲਾਂ ਨੂੰ। ਹਾਂਜੀ, ਹੁਣ ਆਪਾਂ ਲੱਗੇ ਹਾਂ ਜੀ ਪਤੀਲੀ ਦੇ ਵਿੱਚ ਚਾਵਲ ਪਾਉਣ ਉਬਲਣ ਦੇ ਲਈ।
ਮੰਮਾ, ਬਣ ਗਏ ਰਾਜਮਾ ਚਾਵਲ?
ਹੂੰ ਰਾਜਮਾ ਤਾਂ ਬਣ ਗਏ ਪੁੱਤ, ਚੌਲ ਬਣਾ ਰਹੀ ਹਾਂ ਬਸ।
ਅੱਛਾ ਜੀ।
ਹੂੰ ਜੀ ਲੱਗ ਗਿਆ ਸੀ ਤੇਰਾ ਮੇਰੇ ਬਿਨਾ?
ਥੋੜਾ ਥੋੜਾ ਜਿਹਾ ਲੱਗ ਰਿਹਾ ਸੀ।
ਥੋੜਾ ਥੋੜਾ ਲੱਗ ਰਿਹਾ ਸੀ। ਫਿਰ ਡੈਡੀ ਕੋਲ ਵਗ ਜਾਣਾ ਸੀ, ਖੇਤ ਮਟਰ ਤੜਾ ਰਹੇ ਸੀ ਉੱਥੇ ਡੈਡੀ।
ਫਿਰ ਡੈਡੀ ਪਹਿਲਾਂ ਵਗ ਗਏ ਸੀ ਜੀ।
ਪਹਿਲਾਂ ਵਗ ਗਏ ਸੀ, ਚਲ ਕੋਈ ਨਾ। ਹਾਂਜੀ, ਆਪਾਂ ਪਾਤੇ ਸੀ ਜੀ ਚੌਲ ਉਬਲਣ ਦੇ ਲਈ। ਤੁਹਾਨੂੰ ਦਿਖਾਉਣੀ ਹੈ ਇੱਕ ਹੋਰ ਚੀਜ਼।
ਇਹ ਅੱਜ ਖਾਵਾਂਗੇ ਰਾਜਮਾ ਚਾਵਲ।
ਮਨਮੀਤ ਤਾਂ ਐਕਸਾਈਟਡ ਹੋ ਰਿਹਾ ਰਾਜਮਾ ਚਾਵਲ ਨੂੰ ਲੈ ਕੇ ਵੀ ਕਦੋਂ ਬਣਨ, ਛੇਤੀ ਖਾਵਾਂ।
ਰਾਜਮਾ ਟੇਸਟੀ ਹੁੰਦੇ ਨੇ ਰਾਜਮਾ ਚਾਵਲ ਵਾਲੇ।
ਟੇਸਟੀ ਹੁੰਦੇ ਨੇ।
ਯੈਸ।
ਮੈਂ ਵਧੀਆ ਬਣਾਉਣੀ ਆ ਜਾਂ ਨਹੀਂ ਬਣਾਉਂਦੀ?
ਵਧੀਆ ਬਣਾਉਣੇ ਸਭ ਤੋਂ ਜ਼ਿਆਦਾ।
ਸਾਰੇ ਤੋਂ ਜ਼ਿਆਦਾ ਵਧੀਆ ਬਣਾਉਣੇ ਆ।
ਕਿਹੜੇ ਸ਼ੈਫ ਹੁੰਦੇ ਉਹ ਤੋਂ ਵੀ ਜ਼ਿਆਦਾ ਵਧੀਆ ਬਣਾਉਣੇ ਤੁਸੀਂ।
ਅੱਛਾ, ਸ਼ੈਫ ਤੋਂ ਵੀ ਜ਼ਿਆਦਾ, ਠੀਕ ਹੈ, ਓਕੇ, thank you.
Welcome.
ਇੰਨਾ ਟਾਈਮ ਜੀ ਆਪਣੇ ਚਾਵਲ ਉਬਲਦੇ ਨੇ, ਇੰਨੇ ਆਪਾਂ ਗੁੰਨ ਲੈਂਦੇ ਆ ਆਟਾ। ਰੋਟੀ ਆਪਾਂ ਬਣਾਵਾਂਗੇ ਜੀ ਮੱਕੀ ਦੀ। ਆਪਾਂ ਗੁੰਨਦੇ ਹਾਂ ਜੀ ਆਟਾ, ਬਣੇ ਰਹੋ ਜੀ ਬਲੌਗ ਦੇ ਵਿੱਚ। ਆਪਾਂ ਆਟਾ ਗੁੰਨ ਲਿਆ ਸੀ ਜੀ, ਚੌਲ ਵੀ ਆਪਣੇ ਰੈਡੀ ਹੋ ਗਏ ਨੇ। ਐਂਡ ਕੁੱਕਰ ਖੋਲ ਕੇ ਆਪਾਂ ਧਨੀਆ ਵੀ ਮਿਕਸ ਕਰਤਾ ਰਾਜਮਾ ਦੇ ਵਿੱਚ, ਥੋੜਾ ਜਿਹਾ ਰਝਾਵਾਂਗੇ ਧਨੀਆ ਪਾ ਕੇ। ਹਾਂਜੀ, ਰਾਜਮਾ ਹੋ ਗਏ ਨੇ ਜੀ ਆਪਣੇ ਰੈਡੀ। ਆਪਾਂ ਗੈਸ ਬੰਦ ਕਰਕੇ ਜੀ ਇਹਨਾਂ ਨੂੰ ਢੱਕ ਦਾਂਗੇ। ਰਾਜਮਾ ਚੌਲ ਤੇ ਆਟਾ ਗੁੰਨ ਕੇ ਆਪਾਂ ਹੋ ਗਏ ਸੀ ਕਿਚਨ ਤੋਂ ਫ੍ਰੀ। ਰੋਟੀ ਆਪਾਂ ਠਹਿਰ ਕੇ ਬਣਾਵਾਂਗੇ ਕਿਉਂਕਿ ਸਰਦਾਰ ਜੀ ਤੇ ਡੈਡੀ ਆਉਣਗੇ ਖੇਤੋਂ ਲੇਟ ਥੋੜਾ, ਸੋ ਆਪਾਂ ਜਦੋਂ ਆਉਣਗੇ ਉਦੋਂ ਹੀ ਬਣਾਵਾਂਗੇ। ਹੁਣ ਆਪਾਂ ਉਤਾਰ ਲੈਂਦੇ ਹਾਂ ਜੀ ਇੰਨੇ ਆਪਣੇ ਜਿਹੜੇ ਉੱਪਰ ਕੱਪੜੇ ਸੁੱਕਣੇ ਪਾਏ ਹੋਏ ਨੇ। ਸਵੇਰੇ ਕਣੀਆਂ ਆਈਆਂ ਸੀ ਤਾਂ ਕਰਕੇ ਸਰਦਾਰ ਜੀ ਨੇ ਕੱਪੜੇ ਜਿਹੜੇ ਚੱਕ ਕੇ ਉਹ ਅੰਦਰ ਰੱਖਤੇ ਸੀ। ਸਕੂਲੋਂ ਆ ਕੇ ਆਪਾਂ ਵਾਪਸ ਸੁੱਕਣੇ ਪਾਤੇ ਸੀ। ਹੁਣ ਆਪਾਂ ਉਤਾਰਦੇ ਹਾਂ ਜੀ ਕੱਪੜੇ।
ਆਹ ਦੇਖੋ ਜੀ ਸਾਡਾ ਚੋਚਾ, ਨੱਚ ਕੇ ਦਿਖਾ ਦੇ ਪੁੱਤ। ਆਏ ਹਾਏ ਆਏ ਹਾਏ ਆਏ ਹਾਏ। ਕੱਪੜੇ ਰੱਖਤੇ ਸੀ ਜੀ ਆਪਾਂ ਅੰਦਰ, ਹੁਣ ਆਪਾਂ ਚੱਲਦੇ ਹਾਂ ਜੀ ਨੀਚੇ। ਆਪਾਂ ਆ ਗਏ ਸੀ ਨੀਚੇ, ਡੈਡੀ ਵੀ ਆ ਗਏ ਨੇ ਖੇਤੋਂ। ਮਟਰ ਕਿਵੇਂ ਹੋ ਗਏ ਡੈਡੀ?
ਮਟਰ ਹੋ ਗਏ ਛੱਬੀ ਲੱਖ ਧਰੇ ਜਿਹੜੀ।
ਛੱਬੀ ਨਾਗ ਰੱਖੇ, ਵਧੀਆ ਹੋ ਗਏ ਫਿਰ ਤਾਂ।
ਹੂੰ। ਬਹੁਤ ਵਧੀਆ।
ਅੱਛਾ ਚਲੋ ਕੱਲ ਨੂੰ ਫਿਰ ਤੋੜਾਂਗੇ।
ਆ ਇੰਨੇ ਕੁ। ਹਾਂ ਹਾਂ।
ਅੱਛਾ ਠੀਕ ਹੈ।
ਆ ਜਾਣੀ।
ਅੱਛਾ ਹਾਂਜੀ, ਇੱਥੇ ਹੀ ਕਰਦੇ ਹਾਂ ਜੀ ਅੱਜ ਦੇ ਵਲੌਗ the and. ਧੰਨਵਾਦ ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ। ਹੋਪ ਕਿ ਤੁਹਾਨੂੰ ਸਾਡਾ ਵਲੌਗ ਪਸੰਦ ਆਊਗਾ।